ਮੈਂ Anju Bala, Punjabi ਅਧਿਆਪਿਕਾ। ਅੱਜ ਆਪਾਂ ਵਿਚਾਰ ਪ੍ਰਧਾਨ ਐਸੇ ਨਾਨਕ ਦੁਖੀਆ ਸਭ ਸੰਸਾਰ ਬਾਰੇ ਗੱਲ ਕਰਨ ਜਾ ਰਹੇ ਹਾਂ। ਇਸ ਤੁਕ ਦਾ ਅਰਥ, ਇਹ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਦਰਜ ਹੈ, ਜਿਸ ਦਾ ਅਰਥ ਹੈ ਸਾਰਾ ਸੰਸਾਰ ਦੁੱਖਾਂ ਦਾ ਘਰ ਹੈ। ਭਾਵ ਸਭ ਪਾਸੇ ਦੁੱਖ ਹੀ ਦੁੱਖ ਹਨ। ਕੋਈ ਵਿਅਕਤੀ ਮਾਨਸਿਕ ਤੌਰ ਤੇ ਦੁਖੀ ਹੈ, ਕੋਈ ਸਰੀਰਕ ਤੌਰ ਤੇ ਦੁਖੀ ਹੈ ਤੇ ਕੋਈ ਆਰਥਿਕ ਤੌਰ ਤੇ ਦੁਖੀ ਹੈ। ਹਰ ਇੱਕ ਵਿਅਕਤੀ ਨੂੰ ਕੋਈ ਨਾ ਕੋਈ ਕਹਿੰਦੇ ਕੋਈ ਰੋਗ ਲੱਗਿਆ ਹੋਇਆ, ਕੋਈ ਵੀ ਵਿਅਕਤੀ ਸੁਖੀ ਨਹੀਂ। ਗੁਰੂ ਸਾਹਿਬ ਫਰਮਾਉਂਦੇ ਹਨ, ਸੋ ਸੁਖੀਆ ਜਿਸ ਨਾਮ ਆਧਾਰ। ਸਿਰਫ ਉਹੀ ਵਿਅਕਤੀ ਸੁਖੀ ਹੋ ਸਕਦੇ ਨੇ ਜੋ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਨੇ, ਅਰਥਾਤ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਹਨ। ਦੁੱਖਾਂ ਦੇ ਕਾਰਨ, ਫਿਰ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਦੁੱਖਾਂ ਦੇ ਕਾਰਨ ਕੀ ਹੈ? ਮਨੁੱਖ ਦੀਆਂ ਇੱਛਾਵਾਂ ਦੁੱਖਾਂ ਦਾ ਮੁੱਖ ਕਾਰਨ ਨੇ, ਕਿ ਜਿਹੜੇ ਮਨੁੱਖ ਦੀਆਂ ਇੱਛਾਵਾਂ ਨੇ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਆਪਣੇ ਇੱਛਾਵਾਂ ਦੀ ਪੂਰਤੀ ਲਈ ਵਿਅਕਤੀ ਕੀ ਹੁੰਦਾ ਹੈ? ਦੁਖੀ ਹੁੰਦਾ ਹੈ। ਕਹਿੰਦੇ ਜੇਕਰ ਇੱਛਾਵਾਂ ਦੀ ਪੂਰਤੀ ਹੋ ਜਾਵੇ ਤਾਂ ਇਨਸਾਨ ਵਿੱਚ ਕੀ ਆਂਦਾ? ਹੰਕਾਰ ਆ ਜਾਂਦਾ ਹੈ ਅਤੇ ਪ੍ਰਮਾਤਮਾ ਦੇ ਨਾਂ ਦਾ ਸਿਮਰਨ ਨਹੀਂ ਕਰਦਾ। ਇਸ ਦੁੱਖ ਵਿੱਚ ਜਿਸ ਨਾਲ ਉਸ ਨੂੰ ਦੁੱਖ ਹੋਰ ਵੱਧ ਜਾਂਦੇ ਹਨ। ਦੁੱਖ ਅਤੇ ਸੁੱਖ ਜੀਵਨ ਦਾ ਹਿੱਸਾ, ਇਸ ਵਿੱਚ ਕੋਈ ਸ਼ੱਕ ਨਹੀਂ। ਜਿਸ ਤਰ੍ਹਾਂ ਗੱਡੀ ਦੇ ਦੋ ਪਹੀਏ ਨੇ, ਇਸੇ ਤਰ੍ਹਾਂ ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਅਤੇ ਸੁੱਖ ਦੋਨੇ ਆਉਂਦੇ ਅਤੇ ਜਾਂਦੇ ਰਹਿੰਦੇ ਹਨ। ਕੋਈ ਵੀ ਚੀਜ਼ ਪੱਕੀ ਸਥਿਰ ਨਹੀਂ। ਕਹਿੰਦੇ ਦੁੱਖ ਜਿਹੜੇ ਮਹਾਪੁਰਸ਼ਾਂ, ਪੀਰਾਂ ਪੈਗੰਬਰਾਂ ਅਤੇ ਗੁਰੂਆਂ ਤੇ ਵੀ ਆਏ ਨੇ, ਅਰਥਾਤ ਉਹਨਾਂ ਨੇ ਸਹਿਨ ਕੀਤੇ ਨੇ। ਭਗਵਾਨ ਸ਼੍ਰੀ ਰਾਮ ਨੇ ਕਹਿੰਦੇ ਚੌਦਾਂ ਸਾਲ ਦਾ ਬਨਵਾਸ ਕੱਟਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਜਾਂ ਸਰਬੰਸ਼ ਵਾਰ ਦਿੱਤਾ, ਪਰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਤਿਆਗਿਆ। ਸਾਨੂੰ ਇਹਨਾਂ ਪੁਰਸ਼ਾਂ ਨੂੰ ਯਾਦ ਰੱਖਣਾ ਚਾਹੀਦਾ ਤੇ ਇਹਨਾਂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਦੁੱਖ ਦਾਰੂ ਹੈ। ਫਿਰ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਦੁੱਖ ਕੀ ਨੇ? ਦਾਰੂ ਨੇ। ਜਿਵੇਂ ਆਪਾਂ ਕਿਹਾ ਸੀ ਪਹਿਲਾਂ ਕਿ ਦੁੱਖ ਵੀ ਜਦੋਂ ਮਨੁੱਖ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ ਤਾਂ ਹੰਕਾਰੀ ਹੋ ਜਾਂਦਾ ਹੈ। ਦੁੱਖ ਦੇ ਵਿੱਚ ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਜਿਹੜਾ ਵਿਅਕਤੀ ਹੈ ਉਹ ਕਰਦਾ ਹੈ। ਇਹ ਬਿਲਕੁਲ ਸੱਚ ਹੈ ਕਿ ਦੁੱਖਾਂ ਵਿੱਚ ਕੀ ਰਿਹਾ ਵਿਅਕਤੀ ਸੁੱਖ ਲਈ ਸੰਘਰਸ਼ ਕਰਦਾ ਹੈ, ਅਰਥਾਤ ਦੁੱਖਾਂ ਨਾਲ ਲੜਨ ਲਈ ਹਿੰਮਤ ਪੈਦਾ ਕਰਦਾ ਹੈ। ਜੋ ਵਿਅਕਤੀ ਕਹਿੰਦੇ ਰੁਕੇ ਹੋਏ ਹੁੰਦੇ ਨੇ ਉਹਨਾਂ ਦਾ ਵਿਕਾਸ ਵੀ ਰੁਕ ਜਾਂਦਾ ਹੈ। ਕਹਿੰਦੇ ਸੋ ਗੁਰੂ ਸਾਹਿਬ ਫਰਮਾਉਂਦੇ ਨੇ ਮਹਾਨ ਉਹੀ ਵਿਅਕਤੀ ਹੈ ਜੇ ਦੁੱਖ ਵਿੱਚ ਦੁਖੀ ਨਾ ਹੋ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹੈ।
ਸਾਰਾਂਸ਼, ਕਹਿੰਦੇ ਇਸ ਸੰਸਾਰ ਵਿੱਚ ਦੁੱਖ ਅਤੇ ਸੁੱਖ ਮਨੁੱਖ ਦੇ ਜੀਵਨ ਦਾ ਹਿੱਸਾ ਹਨ, ਜਿਸ ਤੋਂ ਕੋਈ ਵੀ ਵਿਅਕਤੀ ਬਚ ਨਹੀਂ ਸਕਦਾ। ਮਹਾਪੁਰਸ਼ਾਂ ਦਾ ਸੰਦੇਸ਼ ਹੈ ਸਾਨੂੰ, ਸਾਨੂੰ ਆਪਣਾ ਧਿਆਨ ਪ੍ਰਮਾਤਮਾ ਦੇ ਚਰਨਾਂ ਵਿੱਚ ਲਗਾਉਣਾ ਚਾਹੀਦਾ ਹੈ। ਇਹ ਜੀਵਨ ਦੀ ਅਟਲ ਸੱਚਾਈ ਹੈ ਕਿ ਅਸੀਂ ਦੁੱਖਾਂ ਤੋਂ ਭੱਜ ਨਹੀਂ ਸਕਦੇ, ਪਰ ਦੁੱਖਾਂ ਨੂੰ ਪਰਮਾਤਮਾ ਦੇ ਨਾਂ ਦਾ ਸਿਮਰਨ ਕਰਕੇ ਉਸ ਨੂੰ ਸਹਿਨ ਕਰਨ ਦੀ ਸਾਡੇ ਅੰਦਰ ਕੀ ਆਉਂਦੀ ਹੈ? ਸ਼ਕਤੀ ਆ ਜਾਂਦੀ ਹੈ ਅਤੇ ਜਿਹੜੇ ਸਾਡੇ ਦੁੱਖ ਨੇ ਉਹ ਘਟ ਜਾਂਦੇ ਨੇ। ਧੰਨਵਾਦ।